ਜੀ ਸਰ, ਦਿਓ ਜਾਣਕਾਰੀ ਜਿਹੜੀ ਸਰ ਫਾਇਰਿੰਗ ਹੋਈ ਜੀ ਉਹਦੇ ਬਾਰੇ।
ਇਹਦੇ ਵਿੱਚ ਜਿਹੜੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਸ ਤਰ੍ਹਾਂ ਜੀਰਾ ਰੋਡ ਦੇ ਉੱਤੇ ਜਿਹੜਾ BS ਜਿਹੜਾ ਸ਼ੈਲਰ ਹੈ, ਇਹਦੇ ਕੋਲ ਜਿਹੜੇ ਪੰਜ ਛੇ ਜਣੇ ਜਿਹੜੇ ਮਜ਼ਦੂਰ ਜਾ ਰਹੇ ਸੀ, ਇਹਨਾਂ ਕੋਈ ਜਿਹੜੇ ਤਿੰਨ ਨੌਜਵਾਨ ਆਏ ਅਣਪਛਾਤੇ, ਉਹਨਾਂ ਨੇ ਕੋਈ ਇਸ ਤਰ੍ਹਾਂ ਉਹਨਾਂ ਦੇ ਪੈਰਾਂ ਦੇ ਵਿੱਚ ਜਿਹੜੀ ਗੋਲੀਆਂ ਚਲਾਈਆਂ ਤੇ ਉਹਦੇ ਵਿੱਚ ਜਿਹੜੇ ਹੈ ਜਿਹੜੀ ਗੋਲੀਆਂ ਵੱਜੀ ਉਹਦੇ ਉਹ ਪੈਰਾਂ ਦੇ ਵਿੱਚ ਵੱਜੀ ਹੈ, ਵੈਸੇ ਖਤਰੇ ਤੋਂ ਬਾਹਰ ਨੇ। ਦੂਸਰਾ ਜਿਹੜਾ ਅਸੀਂ ਇਹਦੀ ਹਰ ਐਂਗਲ ਤੋਂ ਜਾਂਚ ਕਰ ਰਹੇ ਹਾਂ ਕਿਉਂਕਿ ਮਜ਼ਦੂਰ ਆਦਮੀ ਨੇ ਦੋਨੋਂ ਜਾਣੇ ਤੇ ਇਹਨਾਂ ਦੇ ਜਿਹੜਾ ਕੋਈ ਆਪਸੀ ਰੰਜਸਬਾਜੀ ਵੀ ਇਹਨਾਂ ਦੀ ਕੋਈ ਹੋ ਸਕਦੀ ਹੈ। ਉਹ ਸਾਰੀ ਗੱਲਬਾਤ ਅਸੀਂ ਜਾਂਚ ਕਰਕੇ ਤੇ ਅੱਗੇ ਜਿਹੜਾ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜਿਹੜਾ ਪਤਾ ਲਗਾ ਸਕੀਏ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜੀ?
ਇਹਦੇ ਵਿੱਚ ਕਰੀਬ ਤਿੰਨ ਗੋਲੀਆਂ ਤਿੰਨੇ ਚੱਲੀਆਂ।
सर, एक गन शॉट आया सर, क्या मामला है?
हाँ जी, दो पेशेंट आए हैं, एक का नाम है अशोक है, एक का सुबोध है। अशोक पेशेंट के घुटने पे गोली चली हुई है दो जगह, बाकी एक्सरे रिपोर्ट के बाद पता चलेगा। और एक दूसरा पेशेंट है सुबोध, उसकी ज़्यादा इंजरी नहीं है, पैर पे है। दोनों पेशेंट स्टेबल है, वैसे कोई ज़्यादा दिक्कत नहीं है। ओनली गन शॉट के वो है, तो उनके जो प्राइमरी ट्रीटमेंट है वो कर दिया है। अब फर्दर इन्वेस्टिगेशन करवा रहे हैं, एक्सरे रिपोर्ट करवा रहे हैं, उसके बाद देखेंगे।
सर, कुछ बताया उन्होंने भी कैसे हुआ है?
नहीं, अभी तक कोई ज़्यादा डिटेल्स नहीं बताई, ओनली बेसिक इन्फॉर्मेशन दी है कि कहाँ पे गोली चली है। जो हाँ, इनको फिर फरीदकोट रेफर करेंगे एक्सरे करवा के।
हालत कैसे है?
पेशेंट दोनों स्टेबल है और पेशेंट ने बेसिक डिटेल्स दी है। जीरा रोड पे उनके साथ गन शॉट हुआ है। पेशेंट इधर सिविल हॉस्पिटल मोगा है और इन्वेस्टिगेशन करवा के फिर इनको फर्दर फरीदकोट रेफर करेंगे।
क्या नाम है तुम्हारा?
अशोक कुमार माझी।
क्या हुआ है?
बाबूजी काम करने गए थे दूसरे सेलर में। जब 11 बजे रोटी खाने का समय था ना, तो उधर से रिटर्न आ रहे थे रोटी खाने, तो रास्ते में जब आधे रास्ता पड़ता दोनों सेलर का, तो आधे रास्ते में आए तो दुकान एक था वहाँ पर, दुकान के सामने ही हम अपना रहा था कि आ रहे थे, इधर से गया वो, फिर गोली चला दिया उसको।
कौन था वो?
वो तो नहीं पहचाने उसको।
किस पे आए थे?
अब किस पर आया था नहीं आया था तो हम नहीं मालूम, तो आधा के चल रहे थे।
पैदल थे?
हाँ, पैदल थे, वो मोटरसाइकिल के साथ तीन आदमी थे।
वो तीन थे?
हाँ।
मोटरसाइकिल पर थे?
हाँ।
मुंह बंधे हुए थे?
हाँ।
तो पहचान नहीं आई इनको?
नहीं, पहचान नहीं है।
क्या गोली किस लिए चलाई? कुछ लूटपाट करने थे?
मालूम नहीं क्या लिए, हम तो अपना राह के आ रहे थे, तो उसके बाद कोई हुआ है तो उससे बातें नहीं हमको कुछ हुआ है।
तुम्हारे कहाँ पे लगी?
हाँ?
कहाँ पे लगी तुम्हारे? गोली कहाँ पे लगी तुम्हारे?
क्या चीज? घुटने में लगा है।
और दूसरा भी लगी?
हाँ?
किसके लगी और?
दूसरे के उसको अंगूठा में लगा, उंगली में लगा है, पैर वाले।
तुम ठीक हो?
हाँ, अभी तो ठीक है, दर्द कंट्रोल है।
काम कहाँ पे करते हो?
BS seller.
ਮੇਰਾ ਨਾਮ ਰੌਣਕਪੁਰੀ ਹੈ ਜੀ।
ਤੇ ਅੱਜ ਕੋਈ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਆ?
11:05 ਦੀ ਘਟਨਾ ਜੀ। ਲੇਬਰ ਵਾਲੇ ਆਪਣੇ ਕੁਆਟਰ ਤੇ ਜਾ ਰਹੇ ਸੀ ਰੋਟੀ ਖਾਣ ਲਈ, ਉਦੋਂ ਹੀ ਹਵਾਈ ਫਾਇਰ ਹੋਏ ਆ ਜੀ। ਤਿੰਨ ਮੋਟਰ ਸਵਾਰ ਆਏ ਆ ਜੀ। ਪਿਛਲੇ ਦੋਨਾਂ ਕੋਲ, ਪਿੱਛੇ ਜਿਹੜੇ ਦੋ ਬੈਠੇ ਸੀ, ਉਹਨਾਂ ਕੋਲ ਹਥਿਆਰ ਸੀਗੇ, ਉਹਨਾਂ ਨੇ ਹਵਾਈ ਫਾਇਰ ਕੀਤੇ ਆ। ਦੋ ਬੰਦਿਆਂ ਦੇ ਗੋਲੀਆਂ ਲੱਗੀਆਂ ਜੀ ਇਸ 'ਚ।
ਇਹ ਹਵਾਈ ਫਾਇਰ 'ਚ ਹੀ ਗੋਲੀਆਂ ਲੱਗੀਆਂ, ਕਿਵੇਂ ਲੱਗੀਆਂ ਜੀ?
ਚਾਰ ਹਵਾਈ ਫਾਇਰ ਹੋਏ ਆ ਜੀ ਟੋਟਲ। ਉਹਨਾਂ 'ਚ ਭੱਜ ਨੱਸ ਵਿੱਚ ਹੀ ਦੋ ਬੰਦਿਆਂ ਦੇ ਪੈਰਾਂ 'ਚ ਗੋਲੀਆਂ ਲੱਗੀਆਂ ਜੀ।
ਇਹ ਕੌਣ ਲੋਕ ਸੀਗੇ ਜਿਹੜੇ ਆਏ ਆ ਗੋਲੀਆਂ ਚਲਾਉਣ ਵਾਲੇ?
ਨਹੀਂ ਨਹੀਂ, ਉਹ ਕਾਹਦੇ ਤੇ ਸੀਗੇ ਜੀ?
ਇਹ ਨਹੀਂ ਜਾਣਦੇ, ਇਹਨਾਂ ਦੀ ਸ਼ਕਲਾਂ ਨਹੀਂ ਵੇਖੀਆਂ। ਇਹ ਮੋਟਰਸਾਈਕਲ ਤੇ ਸੀਗੇ ਜੀ ਇਹ ਲੋਕ।
ਕਾਹਦੇ ਤੇ ਕਿੰਨੇ ਕੁ ਜਣੇ ਸੀ ਉਹ?
ਤਿੰਨ ਜਾਣੇ ਸੀਗੇ ਜੀ ਮੋਟਰਸਾਈਕਲ ਤੇ।
ਤੇ ਜਿਨ੍ਹਾਂ ਦੇ ਗੋਲੀਆਂ ਵੱਜੀਆਂ, ਉਹ ਕੀ ਕੰਮ ਕਰਦੇ ਆ ਤੇ ਕੌਣ ਸੀ ਉਹ?
ਉਹ ਪੱਲੇਦਾਰੀ ਕਰਦੇ ਸੀ, ਗੱਡੀ ਖਾਲੀ ਕਰਨ ਗਏ ਸੀ ਦੂਜੇ ਸ਼ੈਲਰ 'ਚ। ਉਧਰੋਂ ਕੰਮ ਖਤਮ ਕਰਕੇ ਉਹ ਆਪਣੇ ਕੁਆਟਰ ਜਾ ਰਹੇ ਸੀ ਦੁਪਹਿਰ ਦੀ ਰੋਟੀ ਖਾਣ ਲਈ, ਤੇ ਇਹੀ ਰਸਤੇ 'ਚ ਇਹ ਘਟਨਾ ਵਾਪਰੀ ਹੈ ਜੀ।
ਕੋਈ ਨਾਮ ਪਤਾ ਉਹਨਾਂ ਦੇ, ਕੀ ਕੀ ਨਾਮ ਸੀ ਉਹਨਾਂ ਦੇ?
ਕਹਿ ਰਹੇ ਆ ਜੀ ਜਿਹੜੇ ਦੋ ਜਿਨ੍ਹਾਂ ਦੇ ਗੋਲੀਆਂ ਵੱਜੀਆਂ, ਉਹਨਾਂ ਦਾ ਇੱਕ ਦਾ ਨਾਂ ਅਸ਼ੋਕ ਕੁਮਾਰ ਸੀਗਾ ਜੀ, ਦੂਜੇ ਦਾ ਨਾਂ ਸੁਬੋਧ ਸੀਗਾ ਜੀ।
ਤੇ ਇਹ ਕਾਹਦੇ ਤੇ ਜਿਹੜੇ ਆਏ ਸੀਗੇ ਗੋਲੀਆਂ ਚਲਾਉਣ ਵਾਲੇ, ਕਾਹਦੇ?
ਮੋਟਰਸਾਈਕਲ ਤੇ ਸੀਗਾ ਜੀ ਇਹ।
ਇਹ ਦੋ ਜਣੇ था कि और इसके साथ और भी कोई था जो पैदल आ रहा था मजदूर?
ਪੈਦਲ ਮਜ਼ਦੂਰ ਦਾ ਝੁੰਡ ਹੀ ਆ ਰਿਹਾ ਸੀਗਾ ਜੀ, 6 ਜਣੇ ਜਾ ਰਹੇ ਸੀਗੇ ਇਕੱਠੇ। ਉਹਨਾਂ ਵਿੱਚੋਂ ਹੀ ਭੱਜ ਨੱਸ ਦੇ ਵਿੱਚ ਦੋ ਦੇ ਗੋਲੀਆਂ ਵੱਜੀਆਂ, ਬਾਕੀ ਸਾਰੇ ਭੱਜ ਕੇ ਸਫਲ ਰਹੇ ਆ ਜੀ।
ਤੁਹਾਡੀ ਦੁਕਾਨ ਤੋਂ ਕਿੰਨੀ ਕੁ ਦੂਰ ਵਾਰਦਾਤ ਹੋਈ ਹੈ ਇਹ?
ਆ ਬਸ ਇੱਥੋਂ ਸਮਝ ਲਓ ਜੀ 20 ਫੁੱਟ ਦੀ ਦੂਰੀ ਤੇ ਹੋਈ ਹੈ ਜੀ।
ਕਿੰਨੇ ਕੁ ਵਜੇ ਦੀ ਵਾਰਦਾਤ ਹੋ ਸਕਦੀ ਹੈ ਜੀ?
11:05 ਦੀ ਹੈ ਜੀ ਵਾਰਦਾਤ।
ਜਿਨ੍ਹਾਂ ਦੇ ਹੁਣ ਗੋਲੀਆਂ ਵੱਜੀਆਂ, ਉਹਨਾਂ ਦੀ ਹਾਲਤ ਕਿਵੇਂ, ਪਤਾ ਲੱਗਾ ਕੁਛ ਕਿਤੇ ਕੋਈ?
ਨਹੀਂ, ਕੋਈ ਪਤਾ ਨਹੀਂ, ਉਹਨੂੰ ਲੈ ਗਏ ਜੀ, ਮੌਕੇ ਤੇ ਲੈ ਗਏ ਸੀ ਹਸਪਤਾਲ।